ਤੇ ਜਿਹੜੀ ਆਹ ਵੈੜ ਆ, ਇਹ ਬਾਈ ਛੱਡਿਆ ਸੀ, ਗਊਸ਼ਾਲਾ 'ਚ ਛੱਡਿਆ ਸੀ ਨਾ ਬਾਈ?
ਤੇ ਹਾਂਜੀ।
ਤੇ ਫਿਰ ਇਹ ਪਿੱਛੋਂ ਫਿਰ ਤੁਸੀਂ ਵਾਪਸ ਲੈ ਆਏ, ਇਹਨੂੰ ਪਸ਼ੂ ਮਾਰਨ ਲੱਗ ਗਏ ਸੀ?
ਤੇ ਵਾਪਸ ਲੈਂਦੇ, ਹਾਂਜੀ, ਪਸ਼ੂ ਮਾਰਨ ਲੱਗ ਗਏ।
ਠੀਕ ਆ, ਤੇ ਤੁਹਾਡਾ ਦਿਲ ਨਹੀਂ ਕਰਿਆ ਇਹਨੂੰ?
ਹਾਂਜੀ।
ਤੇ ਇਹ ਦੇਖ ਲਓ, ਗੱਭਣ ਹੋ ਗਈ ਸੱਜਣੋ। ਕਿਹੜਾ ਬੱਚਾ ਸੀ ਇਹਦਾ ਉਹੀ?
ਤੇ ਆ ਖੜੇ ਉਰੇ ਜੀ।
ਉਰਲੇ। ਤੇ ਅੱਜ ਇਹਦੇ ਦੁਬਾਰੇ ਜਿਹੜਾ ਟੀਕਾ ਭਰਤਾ। ਤੇ ਇਹਨਾਂ ਕੋਲੇ ਨਾ ਕਾਫੀ ਪਸ਼ੂ ਸੀ ਤੇ ਸਾਰੇ ਰੀਪੀਟ ਹੋ ਗਏ ਸੀ। ਤੇ ਮੱਝ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਮੱਝ ਹੋਣੀ ਆ ਮੰਨਾਂ ਦੇ ਪੰਜਾਂ ਦੀ ਜੀ।
ਪੰਜਾਂ ਦੀ। ਤੇ ਝੋਟੀ?
ਝੋਟੀ ਹੋਣੀ ਹੈ ਜੀ ਚਾਰਾਂ ਦੀ ਹੋਣੀ ਹੈ।
ਚਾਰਾਂ ਦੀ। ਜਿਹੜਾ ਪਹਿਲਾਂ ਡਾਕਟਰ ਆਉਂਦੇ ਸੀ ਉਹ ਕਹਿੰਦਾ ਸੀ ਰਹਿੰਦੀਆਂ ਨਹੀਂ ਇਹ।
ਤੇ ਹਾਂਜੀ।
ਕਿੰਨੇ ਕਿੰਨੇ ਤਿੰਨ ਤਿੰਨ ਚਾਰ ਚਾਰ ਵਾਰ ਟੀਕੇ ਭਰਤੇ ਸੀ ਹਨਾ?
ਤੇ ਹਾਂਜੀ।
ਤੇ ਆਹ ਗਾਂ ਦੀ ਯਾਰ ਬਹੁਤ ਵੱਡੀ ਕਹਿੰਦੇ ਹੁੰਦੇ ਆ ਜਿਵੇਂ ਹਿਸਟਰੀ ਆ ਇਹਦੀ। ਇਹ ਆ ਹਿਸਟਰੀ ਵੀ ਇਹ ਅੱਠ ਸੂਏ ਸੂਪੀ,
ਤੇ ਤੇ ਜੀ ਹਾਂਜੀ, ਹਾਂ, ਅੱਠ ਸੌ।
ਅੱਠ ਸੂਏ ਸੂਪੀ ਤੇ ਹੁਣ ਨੌਵੇਂ ਸੂਏ ਸੂਣਾ ਇਹਨੇ। ਤੇ ਬਾਈਆਂ ਨੇ ਨਾ ਬੜਾ ਪਿਆਰ ਸੀ, ਬਹੁਤ ਚੰਗਾ ਸਰਦਾ ਵਰਦਾ ਘਰ ਆ ਬਾਈ ਬਾਦਲ ਪਿੰਡ ਦੇ ਵਿੱਚ, ਪਿੰਡ ਬਾਦਲਾ। ਤੇ ਇਹਨਾਂ ਦਾ ਫਾਰਮ ਵੀ ਹੈ, ਘੋੜੀਆਂ ਵੀ ਇਹਨਾਂ ਕੋਲੇ ਉੱਧਰ ਰੱਖੀਆਂ ਹੋਈਆਂ। ਤੇ ਇਹ ਗਾਂ ਨਾ ਦੂਜੀਆਂ ਗਾਂਆਂ ਨੂੰ ਮਾਰਨ ਲੱਗ ਗਈਆਂ।
ਤੇ ਹਾਂਜੀ।
ਅੱਛਾ, ਇਹਨੂੰ ਦੂਜੀਆਂ ਗਾਂਆਂ ਮਾਰਨ ਲੱਗ ਗਈਆਂ ਤੇ ਇਹ ਬਾਈਆਂ ਕੰਨੀ ਭੱਜ ਭੱਜ ਆਵੇ। ਜਿਹਦਾ ਕਹਿੰਦੇ ਹੁੰਦੇ ਆ ਦਾਣਾ ਪਾਣੀ ਲਿਖਿਆ ਹੋਵੇ ਨਾ, ਤੇ ਉਹ ਚੀਜ਼ ਬਾਈ ਉੱਥੇ ਕਹਿੰਦੇ ਹੁੰਦੇ ਚੁਗਣਾ ਪੈਂਦਾ। ਇਹਨੇ ਲਿਖਿਆ ਸੀ ਬਾਈਆਂ ਦੇ ਕਰਮਾਂ 'ਚ ਦੁੱਧ। ਬਹੁਤ ਡਾਕਟਰ ਡਾਕਟਰਾਂ ਤੋਂ ਇਹਨੇ ਟੀਕੇ ਭਰਾਏ, ਬੜਾ ਕੁਛ। ਬਾਦਲ ਪਿੰਡ ਦੇ ਵਿੱਚ ਤੁਹਾਨੂੰ ਪਤਾ ਆਪ ਹੀ ਹੋਸਪਿਟਲ ਐਡਾ ਵੱਡਾ। ਤੇ ਬਾਈ ਦੇ ਸਾਰੇ ਪਸ਼ੂ ਰੀਪੀਟ ਹੋ ਗਏ ਸੀ। ਤੇ ਹੁਣ ਬਾਬੇ ਦੀ ਕਿਰਪਾ ਨਾਲ ਆਹ ਮੱਝ ਵੀ ਹੈ ਜਿਹੜੀ ਪੰਜ ਛੇ ਮਹੀਨਿਆਂ ਦੀ ਗੱਭਣ ਹੋ ਗਈ। ਬਹੁਤ ਟੀਕੇ ਭਰੇ ਇੱਥੋਂ ਡਾਕਟਰਾਂ ਨੇ, ਕਹਿੰਦੇ ਜੀ ਇਹਦੇ ਬੱਚੇਦਾਨੀ ਖਰਾਬ ਹੋ ਗਈ, ਬਲ ਪੈ ਗਿਆ ਫਲਾਨਾ, ਇੱਕ ਟਿਊਬ ਉਹਦੀ ਖਤਮ ਹੋ ਗਈ। ਆਹ ਝੋਟੀ ਹੈ ਜਿਹੜੀ, ਆਹ ਦੇਖੋ, ਇਹ ਵੀ ਗੱਭਣ ਹੋ ਗਈ। ਇਹਦੇ ਵੀ ਆਪਾਂ ਹੀ ਕਰਕੇ ਟਰੀਟਮੈਂਟ ਟੀਕਾ ਭਰਿਆ ਸੀ। ਤੇ ਦੇਖੋ, ਲਓ ਜੀ, ਇਹ ਵੀ ਗੱਭਣ ਆ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਬਈ ਕੰਮ ਕਰਦੇ ਹਾਂ ਆਪਾਂ, ਤੇ ਮਿਹਨਤ ਦਾ ਜਿਹੜਾ ਮੁੱਲ ਆ, ਫਲ ਮਿਲਦਾ, ਤੇ ਮੁੱਲ ਵੀ ਮਿਲਦਾ ਤੇ ਫਲ ਵੀ ਮਿਲਦਾ। ਤੇ ਇਹ ਮੱਝ ਆ ਨੀਲੀ ਰਾਵੀ, ਧੂੰਆਂ ਜਿਹਾ ਬਾਈਆਂ ਨੇ ਕਰ ਰੱਖਿਆ ਥੋੜ੍ਹਾ ਜਿਹਾ, ਦੇਖੋ। ਤੇ ਆਹ ਗਾਂ ਵੀ ਗੱਭਣ ਆ, ਚਾਰ ਪੰਜ ਪਸ਼ੂਆਂ ਦੇ ਆਪਾਂ ਟੀਕੇ ਭਰੇ ਸੀ, ਚਾਰੇ ਪੰਜੇ ਗੱਭਣਾਂ। ਤੇ ਆਹ ਗਾਂ ਦੇ ਆਪਾਂ ਦੁਬਾਰੇ ਆਈ ਆਈ ਕਰਤੀ ਅੱਜ ਇਹਦੇ। ਪਰ ਇਸ ਵਾਰ ਪਿਛਲੀ ਵਾਰ ਸਾਹੀਵਾਲ ਦਾ ਲਾਇਆ ਸੀ ਤੇ ਇਸ ਵਾਰ ਇਹਦੇ ਜਰਸੀ ਦਾ ਲਾਤਾ, ਕਿਉਂਕਿ ਬਾਈਆਂ ਨੂੰ ਇਹ ਆ ਵੀ ਇੱਕ ਵੱਛੀ ਦੇ ਦੇ ਸਾਨੂੰ ਤੇ ਬਰੀਡ ਆ ਜਿਹੜੀ ਅੱਗੇ ਸੁਧਰ ਜੇ। ਇਹਨੂੰ ਛੱਡਿਆ ਆਂਦਾ ਸੀ ਗਊਸ਼ਾਲਾ ਦੇ ਵਿੱਚ ਤੇ ਫਿਰ ਵਾਪਸ ਲੈ ਆਂਦਾ ਇਹਨਾਂ ਨੇ ਤੇ ਆਪਣੇ ਨਾਲ ਕੰਟੈਕਟ ਕੀਤਾ। ਤੇ ਉਸ ਤੋਂ ਬਾਅਦ ਗੱਭਣ ਹੋਈ, ਪਹਿਲੀ ਇਹ ਕਰਾਈ, ਉਸ ਤੋਂ ਬਾਅਦ ਫਿਰ ਉਹ ਮੱਝ, ਝੋਟੀ ਆ ਗਾਂ, ਤੇ ਇਸ ਤਰ੍ਹਾਂ ਸਾਰੇ ਪਸ਼ੂ ਜਿਹੜੇ ਗੱਭਣ ਹੋ ਕੇ ਤੇ ਹੁਣ ਉਹ ਸੂਣ ਵਾਲੀਆਂ। ਤੇ ਇਸ ਤਰ੍ਹਾਂ ਕਈ ਘਰਾਂ 'ਚ ਜਾਂਦੇ ਹਾਂ, ਪੰਜ ਪੰਜ ਛੇ ਛੇ ਪਸ਼ੂ ਗੱਭਣ ਹੁੰਦੇ ਆ, ਖਾਲੀ ਹੁੰਦੇ ਆ। ਕਈ ਵਾਰ ਅਸੀਂ ਕੱਲ੍ਹ ਇੱਕ ਘਰੇ ਗਏ, ਉੱਥੇ ਛੇ ਪਸ਼ੂ ਸੀ ਉਹਨਾਂ ਕੋਲ, ਛੇ ਦੇ ਛੇ ਖਾਲੀ। ਤੇ ਉਸ ਤੋਂ ਬਾਅਦ ਜਿਹੜਾ ਡਾਕਟਰ ਆਉਂਦਾ ਸੀ ਉਹ ਕਹਿੰਦਾ ਮੇਰੇ ਵੱਸ ਦੀ ਗੱਲ ਨਹੀਂ।
ਤੇ ਹੁਣ ਉਹਨਾਂ ਦਾ ਕਰਿਆ ਟਰੀਟਮੈਂਟ ਤੇ ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਜਦੋਂ ਗੱਭਣਾ ਹੋਊਗਾ। ਦੇਖੋ, ਸੌ ਪਰਸੈਂਟ ਤਾਂ ਕੋਈ ਵੀ ਚੀਜ਼ ਨਹੀਂ ਹੁੰਦੀ ਬਾਈ। ਇਹ ਆਪਾਂ ਕੰਮ ਕਰਦੇ ਹਾਂ ਆਪਦੇ ਤਨੋਂ ਮਨੋਂ, ਕੋਸ਼ਿਸ਼ ਆ ਜਿਹੜੀ ਕਰੀ ਜਾ ਸਕਦੀ ਹੈ ਜਿੱਥੇ ਵੀ ਕੋਈ ਵੀ ਕੰਮ ਆ। ਕਿਉਂ ਗਰੰਟੀ ਜੇ ਕੋਈ ਕਵੇ ਵੀ ਭਾਈ ਗਰੰਟੀ ਹੈ, ਗਰੰਟੀਆਂ ਕਿਸੇ ਚੀਜ਼ ਦੀਆਂ ਨਹੀਂ ਹੁੰਦੀਆਂ। ਬਸ ਇਹ ਆ ਵਧੀਆ ਟਰੀਟਮੈਂਟ, ਵਧੀਆ ਇਲਾਜ ਜਿਹੜਾ ਆਪਾਂ ਸਹੀ ਡਾਇਗਨੋਜ਼ ਕਰਕੇ ਤੇ ਕਰਦੇ ਹਾਂ, ਜਿਹਦੇ ਨਾਲ ਪਸ਼ੂ ਜਿਹੜੇ ਗੱਭਣ ਹੋ ਜਾਂਦੇ ਆ। ਤੇ ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ, ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਬਠਿੰਡਾ ਏਰੀਆ ਕਿਤੇ ਵੀ ਤੁਸੀਂ ਸਾਨੂੰ ਬੁਲਾ ਸਕਦੇ ਹੋ, ਕਿਸੇ ਵੀ ਏਰੀਏ 'ਚ ਬੈਠੇ ਹੋ, ਬਠਿੰਡੇ ਤੋਂ ਲੈ ਕੇ ਤੁਸੀਂ ਤਿੰਨ ਸੌ ਕਿਲੋਮੀਟਰ ਤੱਕ, ਚਾਰ ਸੌ ਕਿਲੋਮੀਟਰ ਤੱਕ ਬੁਲਾ ਸਕਦੇ ਹੋ ਸਾਨੂੰ, ਕਿਸੇ ਵੀ ਏਰੀਏ 'ਚ ਬੈਠੇ ਹੋ, ਚਾਹੇ ਮੋਗੇ ਬੈਠੇ ਹੋ ਤੇ ਮੋਗਾ, ਉਸ ਤੋਂ ਬਾਅਦ ਹੈ ਇੱਧਰੋਂ ਮਲੋਟ ਤੇ ਮੁਕਤਸਰ ਤੇ ਅੱਗੇ ਜਿਹੜਾ ਏਰੀਆ ਆ ਗਿਆ ਅਬੋਹਰ ਵਾਲਾ, ਇੱਧਰੋਂ ਡੱਬਵਾਲੀ ਤੇ ਕਾਲਿਆਂ ਵਾਲੀ ਕੰਨੀ ਤੇ ਹਰਿਆਣੇ 'ਚ ਇੱਧਰੋਂ ਰਾਜਸਥਾਨ ਵਾਲੀ ਸਾਈਡ, ਤੇ ਕਿਸੇ ਵੀ ਪਾਸੇ ਤੁਸੀਂ ਬੈਠੇ ਹੋ, ਕਿਸੇ ਵੀ ਏਰੀਏ 'ਚ, ਤਲਵੰਡੀ ਵਾਲੀ ਸਾਈਡ, ਸਰਦੂਲਗੜ੍ਹ, ਮਾਨਸਾ, ਤੇ ਮਾਨਸਾ ਦੇ ਸਾਡੇ ਕੋਲੇ ਫੋਨ ਆਏ ਪਏ ਆ ਤੇ ਅਸੀਂ ਉੱਧਰ ਵੀ ਜਾ ਕੇ ਆਉਣਾ। ਉਸ ਤੋਂ ਬਾਅਦ ਕੱਲ੍ਹ ਅਸੀਂ ਜਾਣਾ ਮਲੋਟ ਵਾਲੀ ਸਾਈਡ ਅੱਗੇ। ਤੇ ਨੰਬਰ ਦੁਬਾਰਾ ਬੋਲ ਦਿੰਦੇ ਹਾਂ ਜੀ, ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਧੰਨਵਾਦ ਜੀ ਸਾਰਿਆਂ ਦਾ। ਹੁਣ ਆਪਾਂ ਵੀਡੀਓ ਪਾਇਆ ਕਰਾਂਗੇ, ਜਿਹੜੇ ਫਾਰਮਾਂ ਗਾਈਆਂ ਦੇ ਉਹਨਾਂ ਦੀਆਂ ਵੀਡੀਓ ਪਾਇਆ ਕਰਾਂਗੇ, ਤੇ ਪੇਜ ਤੇ ਜੁੜੇ ਰਹੋ ਤੇ ਫੋਲੋ ਕਰ ਲਿਓ, ਕਿਉਂਕਿ ਸਬਰ ਤੇ ਸੰਤੋਖ ਦੋ ਚੀਜ਼ਾਂ, ਸਬਰ ਥੋੜ੍ਹਾ ਕਰਨਾ ਪੈਂਦਾ ਕਿਉਂਕਿ ਸਮੇਂ ਦੀ ਘਾਟ ਸੀ ਥੋੜ੍ਹੀ, ਕੰਮ ਧੰਦੇ ਹੋਰ। ਤੇ ਹੁਣ ਆਪਾਂ ਜਿੰਨੇ ਵੀ ਫਾਰਮ ਆ ਏਰੀਏ 'ਚ ਆਸ-ਪਾਸ, ਤੁਹਾਨੂੰ ਵਧੀਆ ਚੰਗੀਆਂ ਤੇ ਵਧੀਆ ਤੋਂ ਵਧੀਆ ਵੀਡੀਓ ਜਿਹੜੀਆਂ ਪਸ਼ੂਆਂ ਦੀਆਂ ਬਣਾ ਕੇ ਤੇ ਫਾਰਮਰਾਂ ਦੇ ਨਾਲ ਮਿਲ ਕੇ ਉਹਨਾਂ ਦੀਆਂ ਜਿਹੜੀਆਂ ਜ਼ਬਾਨ 'ਚੋਂ ਗੱਲਾਂ ਕਹੀਆਂ ਹੋਈਆਂ ਤੇ ਉਹ ਤੁਹਾਨੂੰ ਸਾਂਝੀਆਂ ਕਰਾਇਆ ਕਰਾਂਗੇ ਵੀ ਕਿਵੇਂ ਫਾਰਮ ਉਹਨਾਂ ਨੇ ਖੜ੍ਹਾ ਕਰਿਆ, ਕਿਵੇਂ ਵੱਡਾ ਕਰਿਆ, ਕਿਵੇਂ ਅੱਜ ਚੱਲ ਰਿਹਾ ਸਾਰਾ ਕੁਛ, ਜਿੰਨੇ ਵੀ ਫਾਰਮ ਆ। ਇਸ ਤੋਂ ਬਾਅਦ ਨਾਲ ਨਾਲ ਕੰਮ ਆਪਾਂ ਇਹ ਵੀ ਕਰਿਆ ਕਰਾਂਗੇ। ਤੇ thank you ਸਾਰਿਆਂ ਦਾ ਬਹੁਤ ਬਹੁਤ। ਤੇ ਪੇਜ ਨੂੰ ਫੋਲੋ ਕਰ ਲਿਓ, YouTube 'ਤੇ ਵੀ ਆਪਣਾ ਚੈਨਲ ਆ, ਇੰਸਟਾਗ੍ਰਾਮ 'ਤੇ ਦੇਖ ਰਹੇ ਹੋ, ਕਿਤੇ ਵੀ ਤੁਸੀਂ ਇਸ ਨਾਲ ਜੁੜ ਸਕਦੇ ਹੋ। ਤੇ ਧੰਨਵਾਦ ਜੀ।